ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਆਪਣੇ YouTube channel Pind di life 'ਤੇ। ਅੱਜ ਆਪਾਂ ਗੁਰਦੁਆਰਾ ਸ੍ਰੀ ਖਡੂਰ ਸਾਹਿਬ ਦੇ ਦਰਸ਼ਨ ਕਰਾ ਰਹੇ ਹਾਂ। ਸ੍ਰੀ ਖਡੂਰ ਸਾਹਿਬ ਦਾ ਸ੍ਰੀ ਗੁਰੂ ਅੰਗਦ ਦੇਵ ਜੀ ਨਾਲ ਗੂੜ੍ਹਾ ਸੰਬੰਧ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਤੱਕ ਤੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਇਸ ਨਗਰੀ ਵਿੱਚ ਆਪਣੇ ਪਾਵਨ ਚਰਨ ਪਾਏ। ਇਸ ਤਰ੍ਹਾਂ ਖਡੂਰ ਸਾਹਿਬ ਦੀ ਧਰਤੀ ਨੂੰ ਅੱਠ ਗੁਰੂ ਸਾਹਿਬਾਨਾਂ ਦੀ ਪਾਵਨ ਚਰਨ ਛੋਹ ਪ੍ਰਾਪਤ ਹੋਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਜਿਸ ਵੇਲੇ ਆਪਾਂ ਗੁਰੂ ਘਰ ਦੇ ਅੰਦਰ ਵੜਦੇ ਹਾਂ ਤੇ ਬਹੁਤ ਵਧੀਆ ਇਮਾਰਤ ਆ। ਜਿਹੜੀ ਤੁਸੀਂ ਦੇਖ ਰਹੇ ਆ, ਇਹ ਇੱਕ ਕਿੱਲਾ ਆ। ਜਦੋਂ ਗੁਰੂ ਅਮਰਦਾਸ ਜੀ, ਜਿਨ੍ਹਾਂ ਨੂੰ ਭਾਈ ਲਹਿਣਾ ਜੀ ਕਹਿੰਦੇ ਆ, ਜਦੋਂ ਇਹ ਗੁਰੂ ਅੰਗਦ ਦੇਵ ਜੀ ਲਈ ਪਾਣੀ ਲੈ ਕੇ ਆਉਂਦੇ ਹੁੰਦੇ ਸੀਗੇ ਤੇ ਉਸ ਵੇਲੇ ਇਹਨਾਂ ਨੂੰ ਇੱਥੇ ਠੋਕਰ ਵੱਜੀ ਸੀ ਇਸ ਕਿੱਲੇ ਨਾਲ। ਇਹ ਕਿੱਲਾ ਸੀ ਤੇ ਗੁਰੂ ਬਹੁਤ ਵਧੀਆ ਇੱਥੇ ਜਿਹੜੀ ਇਮਾਰਤ ਹੈ ਗੁਰੂ ਘਰ ਦੀ। ਤੇ ਆਹ ਜਿਹੜਾ ਖੂਹ ਆ, ਇਹ ਬੀਬੀ ਅਮਰੋ ਜੀ ਨੇ ਬੇਨਤੀ ਕੀਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ, ਜੋ ਉਹਨਾਂ ਦੇ ਪਿਤਾ ਜੀ ਸਨ, ਕਿ ਵੀ ਇੱਥੇ ਖੂਹ ਦੀ ਜ਼ਰੂਰਤ ਆ, ਤਾਂ ਇਹ ਖੂਹ ਬਣਾਇਆ ਗਿਆ। ਪਰ ਇਹ ਜਿਹੜਾ ਖੂਹ ਦਾ ਪਾਣੀ ਸੀ ਉਹ ਖਾਰਾ ਸੀ, ਤਾਂ ਗੁਰੂ ਸਾਹਿਬ ਨੇ ਇਸ ਦੇ ਵਿੱਚ ਇੱਕ ਮੋਹਲਾ ਸਿੱਟਿਆ ਤੇ ਜਿਸ ਦੇ ਨਾਲ ਇਹ ਜਿਹੜਾ ਖੂਹ ਦਾ ਜਲ ਸੀ ਉਹ ਮਿੱਠਾ ਹੋ ਗਿਆ। ਬੜੀ ਮਹਾਨ ਇਤਿਹਾਸ ਹੈ ਇਸ ਖੂਹ ਦਾ ਵੀ। ਬਹੁਤ ਵਧੀਆ ਆਲੀਸ਼ਾਨ ਗੁਰਦੁਆਰਾ ਬਣਿਆ ਆ। ਇੱਧਰ ਆ ਜਾਂਦਾ ਫਿਰ ਗੁਰਦੁਆਰਾ ਸ਼੍ਰੀ ਗੁਰੂ ਅਮਰਦਾਸ ਜੀ ਥੜਾ ਸਾਹਿਬ। ਇੱਥੇ ਵੀ ਗੁਰੂ ਅਮਰਦਾਸ ਜੀ ਕਾਫੀ ਸਮਾਂ ਤਪੱਸਿਆ ਕੀਤੀ ਬੈਠੇ, ਸਾਧਨਾ ਕੀਤੀ ਉਸ ਪਰਮਪਿਤਾ ਪਰਮੇਸ਼ਵਰ ਦੇ ਨਾਲ। ਤੇ ਇਹ ਜਿਹੜਾ ਸਾਹਮਣੇ ਹੈ, ਇਹ ਆ ਜਾਂਦਾ ਫਿਰ ਗੁਰਦੁਆਰਾ ਮੱਲ ਅਖਾੜਾ। ਇਸ ਸਥਾਨ ਦੇ ਉੱਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇੱਥੇ ਜਿਹੜੀਆਂ ਕੁਸ਼ਤੀਆਂ ਦੀ ਆਰੰਭਤਾ ਕੀਤੀ ਸੀਗੀ, ਇੱਥੇ ਮੱਲ ਅਖਾੜਾ ਇਹਨੂੰ ਆਪਾਂ ਕਹਿੰਦੇ ਆ। ਤੇ ਇਸੇ ਥਾਂ ਤੇ ਜੇ ਆਪਾਂ ਝਾਤ ਮਾਰੀਏ ਤਾਂ ਜਿਹੜਾ ਗੁਰਮੁਖੀ ਲਿਪੀ ਆ, ਉਹਦਾ ਸੁਧਾਰ ਕਰਕੇ ਜਿਹੜੀ 35 ਆ, ਉਹ ਆਪ ਦੂਸਰੀ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਨੇ ਤਿਆਰ ਕੀਤੀ ਸੀ। ਬਹੁਤ ਹੀ ਵਧੀਆ ਆਲੀਸ਼ਾਨ ਇਮਾਰਤ, ਬੜੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ ਤੇ ਆਪਾਂ ਨੂੰ ਵੀ ਸੁਭਾਗਾ ਸਮਾਂ ਪ੍ਰਾਪਤ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।